ਜੇਕਰ ਤੁਸੀਂ ਵੀ ਆਪਦੇ ਘਰੇ ਨੌਕਰ ਰੱਖੇ ਹੋਏ ਨੇ ਤਾਂ ਸਾਵਧਾਨ ਹੋ ਜਾਓ, ਕਿਉਂਕਿ ਤੁਹਾਡੇ ਨਾਲ ਵੀ ਇਹ ਭਾਣਾ ਵਾਪਰ ਸਕਦਾ ਹੈ। ਤਾਂ ਦੱਸ ਦਈਏ ਕਿ LUDHIANA ਦੇ 32 ਸੈਕਟਰ ਤੋਂ ਇੱਕ ਅਜਿਹੀ ਖਬਰ ਸਾਹਮਣੇ ਆਈ ਹੈ ਜਿਸ ਨੂੰ ਸੁਣ ਕੇ ਤੁਹਾਡੇ ਵੀ ਹੋਸ਼ ਉੱਡ ਜਾਣਗੇ। ਤਾਂ ਦੱਸ ਦਈਏ ਕਿ LUDHIANA ਦੇ 32 ਸੈਕਟਰ 'ਚ ਇੱਕ ਪਰਿਵਾਰ ਨੇ ਇੱਕ ਨੇਪਾਲੀ ਨੌਕਰਾਨੀ ਰੱਖੀ ਹੁੰਦੀ ਹੈ, ਜਿਸ ਦੇ ਵੱਲੋਂ ਪੂਰੇ ਪਰਿਵਾਰਕ ਮੈਂਬਰਾਂ ਨੂੰ ਨ/ਸ਼ੀਲੀ ਗੋ/ਲੀਆਂ ਦੇ ਦਿੱਤੀ ਜਾਂਦੀਆਂ ਨੇ, ਜਿਸ ਤੋਂ ਬਾਅਦ ਨ/ਸ਼ੀਲੀ ਗੋਲੀ ਦੇਣ ਤੋਂ ਬਾਅਦ ਉਸ ਦੇ ਵੱਲੋਂ ਘਰ 'ਚ ਚੋਰੀ ਕਰਨ ਦੀ ਕੋਸ਼ਿਸ਼ ਕੀਤੀ ਜਾਂਦੀ ਹੈ। ਤਾਂ ਗਨੀਮਤ ਇਹ ਰਹੀ ਕਿ ਘਰ ਦੇ ਵਿੱਚ CCTV ਕੈਮਰੇ ਲੱਗੇ ਹੋਣ ਕਾਰਨ ਕੋਈ ਵੀ ਵੱਡੀ ਵਾਰਦਾਤ ਨਹੀਂ ਹੋ ਸਕੀ, ਜਾਨੀ ਤੇ ਮਾਲੀ ਨੁਕਸਾਨ ਹੋਣ ਤੋਂ ਬਚ ਜਾਂਦਾ ਹੈ। ਪਰ ਜਿਸ ਤਰੀਕੇ ਦੇ ਨਾਲ ਇੱਕ ਤੋਂ ਬਾਅਦ ਇੱਕ ਅਜਿਹੀਆਂ ਵਾਰਦਾਤਾਂ ਵਾਪਰ ਰਹੀਆਂ ਨੇ ਤਾਂ ਪਰਿਵਾਰ ਦੇ ਵਿੱਚ ਵੀ ਪਰਿਵਾਰਕ ਮੈਂਬਰ ਹੁਣ ਸੁਰੱਖਿਅਤ ਨਹੀਂ ਨੇ, ਕਿਉਂਕਿ ਲਗਾਤਾਰ ਹੀ ਨੌਕਰਾਂ ਵੱਲੋਂ ਵੀ ਆਪਣੇ ਮਾਲਕਾਂ ਦੇ ਘਰਾਂ ਨੂੰ ਹੀ ਨਿਸ਼ਾਨਾ ਬਣਾਇਆ ਜਾ ਰਿਹਾ। ਤਾਂ ਦੱਸ ਦਈਏ ਇਹ ਮਾਮਲਾ LUDHIANA ਦੇ 32 ਸੈਕਟਰ ਦਾ ਦੱਸਿਆ ਜਾ ਰਿਹਾ ਹੈ, ਜਿੱਥੇ LUDHIANA ਦੇ 32 ਸੈਕਟਰ ਦੇ ਵਿੱਚ ਜਦੋਂ ਪਰਿਵਾਰ ਦੇ ਕੁਝ ਮੈਂਬਰ ਕੰਮ ਤੇ ਗਏ ਹੁੰਦੇ ਨੇ ਤਾਂ ਉਸੇ ਦੌਰਾਨ ਫਾਇਦਾ ਚੁੱਕਦੇ ਹੋਏ ਨੇਪਾਲੀ ਨੌਕਰਾਨੀ ਵੱਲੋਂ ਪਰਿਵਾਰ 'ਚ ਬਾਕੀ ਮੈਂਬਰਾਂ ਨੂੰ, ਜਿਹੜੇ ਪਰਿਵਾਰ ਦੇ ਵਿੱਚ ਘਰ ਦੇ ਵਿੱਚ ਮੌਜੂਦ ਹੁੰਦੇ ਨੇ, ਉਹਨਾਂ ਨੂੰ ਨ/ਸ਼ੀਲੀ ਗੋ/ਲੀਆਂ ਦੇ ਦਿੱਤੀ ਜਾਂਦੀਆਂ ਨੇ, ਜਿਸ ਤੋਂ ਬਾਅਦ ਉਸ ਦੇ ਵੱਲੋਂ ਘਰ ਦੇ ਵਿੱਚ ਚੋਰੀ ਦੀ ਵਾਰਦਾਤ ਨੂੰ ਅੰਜਾਮ ਦੇਣ ਦੀ ਕੋਸ਼ਿਸ਼ ਕੀਤੀ ਜਾਂਦੀ ਆ। ਹਾਲਾਂਕਿ ਜਿਹੜੀ ਪਰਿਵਾਰ ਦੀ ਇੱਕ ਔਰਤ ਹੈ, ਉਸ ਦੇ ਵੱਲੋਂ CCTV ਕੈਮਰੇ ਚੈੱਕ ਕੀਤੇ ਜਾਂਦੇ ਨੇ ਰੋਜ਼ਾਨਾ ਹੀ, ਜਿਸ ਦੇ ਚੱਲਦਿਆਂ ਇਹ ਵਾਰਦਾਤ ਹੋਣ ਤੋਂ ਬਚ ਜਾਂਦੀ ਹੈ। ਤਾਂ CCTV ਤਸਵੀਰਾਂ ਵੀ ਸਾਹਮਣੇ ਆਈਆਂ ਨੇ, ਜਿਸ ਦੇ ਵਿੱਚ ਤੁਸੀਂ ਵੀ ਦੇਖ ਸਕਦੇ ਹੋ ਵੀ ਕਿ ਇੰਜ ਇਸ ਨੌਕਰਾਨੀ ਵੱਲੋਂ ਇੱਕ ਕਮਰੇ ਤੇ ਦੂਜੇ ਕਮਰੇ ਦੇ ਵਿੱਚ ਜਾ ਕੇ ਚੋਰੀ ਕਰਨ ਦੀ ਕੋਸ਼ਿਸ਼ ਕੀਤੀ ਜਾਂਦੀ ਹੈ। ਤਾਂ ਜਦੋਂ ਉਸ ਪਰਿਵਾਰ ਦੀ ਔਰਤ ਨੂੰ ਪਤਾ ਚੱਲਦਾ ਹੈ ਤਾਂ ਉਸ ਦੇ ਵੱਲੋਂ ਨਾਲ ਦੇ ਆਂਢੀ ਗੁਆਂਢੀਆਂ ਨੂੰ ਫੋਨ ਕਰਕੇ ਸੁਚੇਤ ਕੀਤਾ ਜਾਂਦਾ ਹੈ ਤੇ ਮੌਕੇ ਤੇ ਪਹੁੰਚਣ ਦੇ ਲਈ ਕਿਹਾ ਜਾਂਦਾ ਹੈ, ਜਿਸ ਤੋਂ ਬਾਅਦ ਜਦੋਂ ਇਸ ਦੀ ਭਿਣਕ ਚੋਰਨੀ ਨੂੰ ਲੱਗਦੀ ਹੈ, ਨੌਕਰਾਨੀ ਨੂੰ ਲੱਗਦੀ ਹੈ, ਤਾਂ ਉਸ ਦੇ ਵੱਲੋਂ ਮੌਕੇ ਤੇ ਹੀ ਸਾਰਾ ਸਮਾਨ ਛੱਡ ਕੇ ਫਰਾਰ ਹੋ ਜਾਂਦੀ ਹੈ। ਤਾਂ ਇੱਕ ਵਾਰ ਤੁਹਾਨੂੰ CCTV ਵੀ ਜ਼ਰੂਰ ਦਿਖਾ ਦਿੰਦੇ ਆ। ਜੇਕਰ ਤੁਸੀਂ
ਪਰਮਿੰਦਰ ਕੁਮਾਰ। ਐਕਚੁਅਲੀ ਮੇਰੇ ਮਦਰ ਕਿਤੇ ਕੇਅਰ ਟੇਕਰ ਵਾਸਤੇ ਗਏ ਸੀ ਬੱਚਿਆਂ ਦੀ। ਉਹਨਾਂ ਨੇ ਕੋਈ 2 ਦਿਨ ਪਹਿਲਾਂ ਇੱਕ ਮੇਡ ਰੱਖੀ ਸੀਗੀ ਤੇ ਉਹਨਾਂ ਤੋਂ ਸ਼ਾਇਦ ਉਹਨੇ ਵੈਰੀਫਿਕੇਸ਼ਨ ਨਹੀਂ ਕੀਤੀ, ਉਹਦੇ ਕਾਗਜ਼ ਪੱਤਰ ਨਹੀਂ ਚੈੱਕ ਕੀਤੇ। ਉਹਨੂੰ ਅੱਜ ਪਤਾ ਲੱਗਿਆ ਮੈਨੂੰ ਭਜਾਣਾ ਵਾ, ਤੇ ਉਹਨੇ ਸਵੇਰੇ ਤੜਕੇ ਹੀ ਇਹਨਾਂ ਨੂੰ ਖਾਣਾ ਨਾਸ਼ਤੇ ਦੇ ਵਿੱਚ ਕੁਝ ਪਾ ਕੇ ਦੇਤਾ।
ਤੇ ਇਹ ਕਿੰਨੇ ਕੁਝ ਪਾ ਕੇ ਦਿੱਤਾ ਜੀ?
ਨ/ਸ਼ੀਲੀ ਦਵਾਈ।
ਕਿੰਨੇ ਨੇ ਹੋਏ?
ਇਹ ਦੋ ਲੇਡੀਜ਼ ਨੇ ਤੇ ਇੱਕ ਜੈਂਟਸ ਆ ਜਿਹੜਾ ਉਹਨਾਂ ਦਾ। ਹਾਂਜੀ।
ਉਹ ਤਿੰਨਾਂ ਨਾਲ ਰਿਸ਼ਤਾ ਤੁਹਾਡਾ ਕੀ ਹੈ?
ਇੱਕ ਮੇਰੇ ਮਦਰ ਨੇ ਜਿਹੜੇ ਕੇਅਰ ਟੇਕਰ ਰੱਖੇ ਸੀ, ਤੇ ਇੱਕ ਉਹਨਾਂ ਦੇ ਮਾਲਕ ਨੇ, ਤੇ ਨਾਲ ਇੱਕ ਨੇਪਾਲੀ ਜਿਹੜਾ ਉਹਨੇ ਕਿਚਨ ਵਿੱਚ ਰੱਖਿਆ ਹੋਇਆ ਸੀਗਾ ਰੋਟੀ ਬਣਾਉਣ ਵਾਸਤੇ।
ਤੇ ਕਦੋਂ ਤੁਹਾਨੂੰ ਪਤਾ ਲੱਗਾ?
ਮੈਨੂੰ ਤਾਂ 4 ਕੁ ਵਜੇ ਫੋਨ ਆਇਆ ਸੀ ਸਾਡੇ ਰਿਲੇਟਿਵ ਨੇ, ਜਿਨ੍ਹਾਂ ਨੇ ਰਖਾਇਆ ਸੀ, ਵੀ ਇਸ ਤਰ੍ਹਾਂ ਕਰਕੇ ਤੁਹਾਡੀ ਮਦਰ ਨਾਲ ਇਹ ਕਾਂਡ ਹੋ ਗਿਆ, ਵੀ ਤੁਸੀਂ ਜਲਦੀ ਆ ਜਾਓ ਹਸਪਤਾਲ। ਫਿਰ ਮੈਂ ਆਇਆ ਤੇ ਮੈਨੂੰ ਇਹ ਸਾਰੀ ਗੱਲਬਾਤ ਦਾ ਪਤਾ ਲੱਗਿਆ।
ਹਾਲਤ ਹੁਣ ਕਿਸ ਤਰੀਕੇ ਦੀ?
ਹੁਣ ਕੰਡੀਸ਼ਨ ਫਿਰ ਵੀ ਠੀਕ ਆ, ਪਰ ਪੂਰੀ ਤਰ੍ਹਾਂ ਠੀਕ ਨਹੀਂ ਹੈਗਾ। ਟੈਸਟ ਕੀਤੇ ਹੋਏ ਨੇ ਵੀ ਕੋਈ ਨਸ਼ੀਲੀ ਚੀਜ਼ ਜਿਹੜੀ ਦਿੱਤੀ ਉਹਦਾ ਅਸਰ ਖਤਮ ਹੋਊਗਾ, ਫਿਰ ਪਤਾ ਲੱਗੂਗਾ।
ਡਾਕਟਰਾਂ ਦਾ ਕੀ ਕਹਿਣਾ ਹੈ?
ਡਾਕਟਰਾਂ ਦਾ ਕਹਿਣਾ ਵੀ ਸਵੇਰ ਤੱਕ ਵੇਟ ਕਰੋ, ਟੈਸਟ ਕੀਤੇ ਹੋਏ ਨੇ, ਇਲਾਜ ਚੱਲ ਰਿਹਾ। ਹਾਂਜੀ।
ਗੱਲਬਾਤ ਕਰ ਰਹੇ ਨੇ?
ਹਾਂਜੀ।
ਅੱਛਾ ਜੀ, ਤੇ ਕੀ ਖਾਣਾ ਕੀ ਖਾਧਾ ਸੀ, ਕਿਹਦੇ 'ਚ ਕੀ ਮਿਲਾ ਕੇ ਦਿੱਤਾ, ਕੁਛ ਪਤਾ ਨੀ ਲੱਗਾ ਹੈ?
ਕੁਝ ਪਤਾ ਨਹੀਂ ਲੱਗਿਆ ਇਹਦਾ ਕੀ ਦਿੱਤਾ ਉਹਨੇ। ਹਾਂਜੀ, ਬਿਲਕੁਲ ਜਾਣੀ ਕਿ ਬੇਹੋਸ਼ੀ ਦੀ ਹਾਲਤ ਵਿੱਚ ਹੀ ਆ, ਅਜੇ ਤੱਕ ਪੂਰੀ ਤਰ੍ਹਾਂ ਹੋਸ਼ ਨਹੀਂ ਹੈਗਾ।
ਤੇ ਕਿੰਨੇ ਕੁ ਦਿਨ ਹੋਏ ਸੀ ਕੰਮ ਤੇ?
ਕੰਮ ਅਜੇ ਕੱਲ੍ਹ ਹੀ ਗਏ ਸੀ, ਕੱਲ੍ਹ ਨਾਈਟ ਤੇ। ਹਾਂਜੀ, ਬੱਚਿਆਂ ਦੇ ਕੇਅਰ ਵਾਸਤੇ ਗਏ ਸੀ ਮੇਰੇ ਮਦਰ।
ਕੋਈ ਗੱਲ ਹੋਈ ਸੀ ਜਾਂ ਉਹਨੇ ਕੁਝ ਮਿਲਾਤਾ?
ਉਹਨੇ ਕੁਝ ਮਿਲਾਤਾ, ਜਾਣੀ ਕਿ ਸਵੇਰੇ ਉਹਨੇ ਤਾਂ ਚੋਰੀ ਕਰਨ ਦੇ ਇਰਾਦੇ 'ਚ ਹੀ ਮਿਲਾਇਆ ਸ਼ਾਇਦ, ਉਹ ਆਈ ਇਸ ਕੰਮ ਨੂੰ ਸੀ ਮੇਡ, ਕਿਉਂਕਿ ਹਾਂਜੀ 2 ਦਿਨ ਹਜੇ ਹੋਈ ਸੀ ਆਈ ਇਹਨਾਂ ਨੂੰ, ਇਹਨੇ ਕਾਗਜ਼ ਪੱਤਰ ਦੇ ਚੈੱਕ ਨਹੀਂ ਕੀਤੇ, ਉਹ ਤੋਂ ਆਧਾਰ ਕਾਰਡ ਮੰਗਿਆ, ਉਹਨੂੰ ਪਤਾ ਲੱਗ ਗਿਆ ਅੱਜ ਇਹਨੇ ਮੈਨੂੰ ਕੱਢ ਦੇਣਾ ਵਾ, ਉਹਨੇ ਇਸ ਕਰਕੇ ਸਵੇਰੇ ਹੀ ਇਹ ਕਾਂਡ ਕਰਤਾ। ਹਾਂਜੀ।
ਹੁਣ ਪ੍ਰਸ਼ਾਸਨ ਤੋਂ ਕੀ ਮੰਗ ਹੈ?
ਪ੍ਰਸ਼ਾਸਨ ਤੋਂ ਇਹੀ ਮੰਗ ਆ ਵੀ ਜਿਹੜੀਆਂ ਇਦਾਂ ਦੀਆਂ ਉਹਨਾਂ ਨੂੰ ਨਕੇਲ ਪਾਈ ਜਾਵੇ ਤਾਂ ਕਿ ਗਾਂਹ ਕਿਸੇ ਹੋਰ ਵਾਸਤੇ ਨਾ ਹੋਵੇ, ਕੋਈ ਜਾਨੀ ਨੁਕਸਾਨ ਨਾ ਹੋਵੇ।
ਤੇ ਥਾਣੇ ਇਤਲਾਹ ਕਰਤੀ ਤੁਸੀਂ?
ਹਾਂਜੀ, ਥਾਣੇ ਇਤਲਾਹ ਕੀਤੀ।
ਥਾਣਾ ਪੈਂਦਾ?
ਡਿਵੀਜ਼ਨ ਨੰਬਰ 3, 7।
7?
ਹਾਂਜੀ, 7 ਨੰਬਰ।
ਕੁੜੀ ਨੂੰ ਕਦੋਂ ਰੱਖਿਆ ਜੀ?
ਐਕਚੁਅਲੀ ਅਸੀਂ ਪਰਸੋਂ ਆਈ ਸੀ ਉਹ ਕੁੜੀ ਮੇਰੇ ਘਰੇ, ਤੇ ਉਹ ਨੇਪਾਲੀ ਸੀਗੀ, ਤੇ ਉਹਨੇ ਮੇਰੇ ਘਰੇ ਜਿੰਨੇ ਵੀ ਮੈਂਬਰ ਸੀਗੇ, ਅਸੀਂ ਮੇਰੇ ਹਸਬੰਡ ਤੇ ਮੈਂ ਕੰਮ ਤੇ ਗਏ ਹੋਏ ਸੀ, ਤੇ ਉਹ ਘਰੇ ਜਿੰਨੇ ਵੀ ਮੈਂਬਰਸ ਸੀ ਉਹਨਾਂ ਨੂੰ ਉਹਨੇ ਸਲੀਪਿੰਗ ਪਿਲਸ ਖਿਲਾ ਕੇ ਤੇ ਉਹ ਜਦ ਉਹ ਬੇਹੋਸ਼ ਕਰਤਾ। ਉਹ ਤਾਂ ਮੈਂ ਰੈਗੂਲਰਲੀ ਆਪਣਾ CCTV footage check ਕਰਦੀ ਰਹਿੰਦੀ ਹਾਂ, ਕੈਮਰਾ ਚੈੱਕ ਕਰਦੀ ਰਹਿੰਦੀ ਹਾਂ। ਜਿਵੇਂ ਕੈਮਰਾ ਨਾ ਚੈੱਕ ਕਰਦੀ, ਕੈਮਰੇ 'ਚ ਮੈਂ ਦੇਖ ਲਿਆ ਤੇ ਮੈਂ ਇਮੀਡੀਏਟਲੀ ਐਕਸ਼ਨ ਲੈ ਕੇ ਮੈਂ ਆਪਣੇ ਨੇਬਰਸ ਨੂੰ ਉੱਥੇ ਫਟਾਫਟ ਭੇਜਤਾ, ਤੇ ਜਿੱਦਾਂ ਹੀ 5 ਮਿੰਟ ਤੱਕ 5 ਵਿਦਨ 5 ਮਿੰਟਸ ਮੇਰੇ ਨੇਬਰਸ ਉੱਥੇ ਪਹੁੰਚ ਗਏ ਸੀਗੇ। ਤੇ ਜਦੋਂ ਜਿੱਦਾਂ ਹੀ ਉਹ ਐਂਟਰ ਕੀਤੇ ਘਰੇ, ਉਹ ਕੁੜੀ ਨੇ ਆਪਣਾ ਸਮਾਨ ਚੱਕਿਆ ਤੇ ਉਹਨੇ ਸ਼ੂਜ਼, ਚੱਪਲਾਂ ਕੁਛ ਨਹੀਂ ਪਾਈਆਂ, ਉੱਦਾਂ ਹੀ ਨੱਠ ਗਈ।
ਤੇ ਮੈਮ, ਕਦੋਂ ਰੱਖਿਆ ਸੀ ਇਹਨੂੰ?
ਪਰਸੋਂ ਰੱਖਿਆ ਸੀ। ਜਦ ਮੈਂ ਉਹਨੂੰ ਕਿਹਾ ਵੀ ਤੂੰ ਮੈਨੂੰ ਆਪਣੇ ਕਾਗਜ਼ ਪੱਤਰ ਕੁਛ ਦੇ, ਕੁਛ ਵੀ ਸਰਟੀਫਿਕੇਟ ਜਾਂ ਕੋਈ ਵੀ ਆਧਾਰ ਕਾਰਡ ਜਾਂ ਕੁਛ, ਉਹ ਕਹਿੰਦੀ ਮੇਰੇ ਕੋਲ ਹੈ ਨਹੀਂ, ਮੈਂ ਮੰਗਵਾ ਦਿੰਨੀ ਆ। ਫਿਰ ਮੈਂ ਉਹਨੂੰ ਕਿਹਾ ਵੀ ਤੂੰ ਅੱਜ ਚਲੀ ਜਾ ਘਰੇ, ਜਦ ਤੇਰੇ ਕੋਲ ਆਣਗੇ, ਮੈਂ ਕਿਹਾ ਤੂੰ ਤਦ 2 ਦਿਨ ਬਾਅਦ ਆ ਜਾਈਂ। ਤੇ ਜਦ ਉਹਨੂੰ ਪਤਾ ਲੱਗਿਆ ਵੀ ਅੱਜ ਮੈਨੂੰ ਕੰਮ ਤੋਂ ਹੀ ਕੱਢ ਰਹੇ ਆ, ਤੇ ਉਹਨੇ ਅੱਜ ਹੀ ਕਰਤਾ ਕੰਮ।
ਤੇ ਤੁਹਾਨੂੰ ਜਿਵੇਂ ਮਤਲਬ ਕਿ ਉਹਨੂੰ ਨਾਸ਼ਤੇ ਵਿੱਚ ਖਾਣ ਨੂੰ ਦਿੱਤਾ, ਤੇ ਉਹ ਕੌਣ ਕੌਣ ਨੇ ਜਿਹੜੇ ਮਤਲਬ ਕਿ?
ਉਹ ਇੱਕ ਤਾਂ ਆਂਟੀ ਸਾਨੂੰ ਮਿਲਣ ਆਏ ਸੀ ਕੋਈ, ਤੇ ਇੱਕ ਆਂਟੀ ਮੇਰੇ ਛੋਟੇ ਬੇਟੇ ਨੂੰ ਦੇਖਦੇ, ਛੋਟਾ ਬੇਟਾ ਮੇਰਾ 7 ਮਹੀਨੇ ਦਾ ਘਰੇ ਹੀ ਸੀਗਾ, ਤੇ ਹੋ ਸਕਦਾ ਉਹਨੂੰ ਲੈ ਜਾਣ ਲਈ ਆਈ ਹੋਵੇ ਜਾਂ ਉਹਨੂੰ ਲੈ ਜਾਂਦੀ ਹੈ ਨਾ ਚੱਕ ਕੇ।
ਕਿੰਨੇ ਜਣਿਆਂ ਨੂੰ ਜਿਹੜਾ
ਇਹ ਦੋ ਲੇਡੀਜ਼ ਤੇ ਇੱਕ ਮੇਰਾ ਕੁੱਕ ਸੀ। ਉਹਨੂੰ ਵੀ, ਉਹ ਕੁੱਕ ਦਾ ਹਜੇ ਕੁਝ ਕਹਿ ਨਹੀਂ ਸਕਦੇ ਕਿਉਂਕਿ ਉਹ ਅੱਧਾ ਅੱਧੇ ਹੋਸ਼ 'ਚ ਹੈ, ਅੱਧਾ ਉਹ ਐਦਾਂ ਕਹਿ ਰਿਹਾ ਕਿ ਮੈਨੂੰ ਚੱਕਰ ਆ ਰਹੇ ਹੈ, ਬਟ ਉਹਦੀ ਕੰਡੀਸ਼ਨ ਬਾਕੀ ਦੋਨੋਂ ਲੇਡੀਜ਼ ਨਾਲੋਂ ਬੈਟਰ ਹੈ।
ਮੈਮ, ਗੱਲ ਕਰੀਏ, ਤੁਹਾਨੂੰ ਲੱਗਦਾ ਕੋਈ ਵੱਡੀ ਵਾਰਦਾਤ, ਜਿਹੜੀ ਵੱਡੀ ਘਟਨਾ ਹੋ ਸਕਦੀ ਸੀ?
ਬਿਲਕੁਲ, ਮੈਂ ਕਹਿੰਦੀ ਹਾਂ ਕਿ ਮੈਂ ਜੇ ਕੈਮਰਾ ਨਾ ਦੇਖਦੀ, ਮੈਨੂੰ ਲੱਗਦਾ ਮੇਰੇ 7 ਮਹੀਨਿਆਂ ਦਾ ਬੱਚਾ ਮੇਰੇ ਹੱਥ 'ਚ ਨਹੀਂ ਆਉਣਾ ਸੀ। ਉਹ ਲੈ ਕੇ ਨੱਠ ਜਾਂਦੀ, ਵੇਚ ਦਿੰਦੀ, ਕੁਛ ਵੀ ਕਰ ਦਿੰਦੀ, ਮੈਨੂੰ ਕੀ ਪਤਾ ਲੱਗਦਾ ਜੇ ਮੈਂ ਕੈਮਰਾ ਨਾ ਚੈੱਕ ਕਰਦੀ? ਕਿਉਂਕਿ ਦੇਖੋ ਘਰੇ ਮੈਂ ਦੇਖੋ ਅੱਜ ਕੱਲ ਕੋਈ ਵੀ ਇਦਾਂ ਜਦੋਂ ਸਰਵੈਂਟਸ ਹੁੰਦੇ ਆ, ਕੈਸ਼ ਜਾਂ ਜੁਐਲਰੀ ਤਾਂ ਕੋਈ ਰੱਖਦਾ ਨਹੀਂ ਘਰੇ ਆਪਣੀ ਸੇਫਟੀ ਲਈ, ਬਟ ਬੱਚਾ ਹੀ, ਜੇ ਬੱਚੇ ਨੂੰ ਕੁਝ ਹੋ ਜਾਂਦਾ, ਸ਼ੁਕਰ ਹੈ ਉਹਨੇ ਬੱਚੇ ਨੂੰ ਕੁਝ ਨਹੀਂ ਖਵਾਇਆ। ਹਾਂਜੀ, ਜਿਸ ਰੈਫਰੈਂਸ ਤੋਂ ਆਈ ਸੀ, ਅਸੀਂ ਪੁਲਿਸ ਨੂੰ ਸਾਰੇ ਰੈਫਰੈਂਸ ਦੇ ਦਿੱਤੇ ਆ। ਹੁਣ ਉਹ ਕਹਿ ਰਹੇ, ਪੁਲਿਸ ਕਹਿ ਰਹੇ ਅਸੀਂ ਆਪਣੇ ਅਕੋਰਡਿੰਗ ਕਰਾਂਗੇ ਜੋ ਕਰਾਂਗੇ, ਕਿਉਂਕਿ ਅਸੀਂ ਵੀ ਕੋਸ਼ਿਸ਼ ਕੀਤੀ ਸੀ। ਅਸੀਂ ਉਸ ਕਮਰੇ 'ਚ ਗਏ, ਅਸੀਂ ਉਹ ਬੰਦੇ ਨੂੰ ਫੜਿਆ ਤੇ ਅਸੀਂ ਪੁਲਿਸ ਨੂੰ ਫੋਨ ਕੀਤਾ ਵੀ ਤੁਸੀਂ ਆ ਕੇ ਇਹਨਾਂ ਨੂੰ ਲੈ ਜਾਓ। ਹਾਂਜੀ, ਤੇ ਉਹ ਕਹਿੰਦੇ ਵੀ ਅਸੀਂ ਆਪਣੇ ਅਕੋਰਡਿੰਗ ਕਰਾਂਗੇ ਜੋ ਵੀ ਤਫਤੀਸ਼ ਕਰਨੀ ਹੈ। ਤੇ ਇਹੀ ਮੰਗ ਹੈ ਕਿ ਜਲਦੀ ਤੋਂ ਜਲਦੀ ਐਕਸ਼ਨ ਲੈਣ, ਨਹੀਂ ਤਾਂ ਇਹਨਾਂ ਨੇ ਨੱਠ ਜਾਣਾ, ਫਿਰ ਹੱਥ ਚੋਂ ਨਿਕਲ ਜਾਣਗੇ, ਫਿਰ ਤੁਸੀਂ ਕੁਝ ਨਹੀਂ ਕਰ ਸਕਦੇ, ਹੈ ਨਾ?